ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ। ਆਪਾਂ ਪਹੁੰਚੇ ਹਾਂ ਵੀਰ ਸਮਰ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜਾਓ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਆਪਣੇ ਸੁਣਾਓ ਵੀਰ ਜੀ।
ਹਾਂਜੀ, ਵਧੀਆ, ਚੜ੍ਹਦੀ ਕਲਾ ਜੀ।
ਠੀਕ ਠਾਕ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਸਮਰਦੀਪ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ 9814518415 ਜੀ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਜੇ ਇੱਥੋਂ ਕਰ ਲਈਏ ਕਿ ਪਰਲੀ ਤੋਂ?
ਹਾਂਜੀ, ਇੱਥੋਂ ਕਰ ਲਓ ਵੀਰ ਜੀ।
ਠੀਕ ਹੈ, ਦੱਸਿਓ ਬਾਈ ਜੀ, ਪਹਿਲੇ ਨੰਬਰ ਤੇ ਜਿਹੜੀ ਝੋਟੀ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਤੀਸਰਾ ਸੂਆ ਸੂਈ ਰੀਨ ਨਾਲ।
ਅੱਛਾ ਜੀ।
ਹਾਂਜੀ।
ਠੀਕ ਹੈ, ਲਓ ਜੀ, ਪਿਓਰ ਤੀਸਰਾ ਸੂਆ ਸੂਈ ਆ ਕਰਮ ਵਾਲੀ।
10 ਦਿਨ
ਤੇ ਕਿੰਨਾ ਚਿਰ ਕੋਈ ਇਸ ਟਾਈਮ ਬੌਲਾ ਜਾਂ ਦੁੱਧ?
ਹਫਤਾ। ਇਹ ਥੱਲੇ ਬੋਲਾ ਲਾ ਲਓ, ਦੁੱਧ ਲਾ ਲਓ, ਇਹ ਥੱਲੇ ਜਿਹੜਾ ਤਿਆਰ ਹੋਊਗਾ 16-17 ਕਿਲੋ ਮਿਹਨਤੀ ਵਾਲਾ ਦੁੱਧ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, 16 17 ਲੀਟਰ ਜਿਹੜਾ ਇਸ ਟਾਈਮ ਦੁੱਧ ਬਿਲਕੁਲ ਰੈਡੀ ਹੈ। ਜਵਾਕ ਹੀ ਆ ਗਿਆ ਬਾਈ ਪਿੱਛੇ ਦੇ?
ਜਵਾਕ ਵੀਰ ਜੀ ਮਗਰ ਕੱਟਾ ਜੀ।
ਠੀਕ ਹੈ, ਲਓ ਜੀ, ਮੇਲ ਕਾਫ ਜੀ ਆਹ ਵਾਲਾ ਬਿਲਕੁਲ ਹੀ ਅਜੇ ਤਾਜ਼ਾ ਵਾ।
ਹਾਂਜੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਇਹ ਕਿੰਨਾ ਭਰੀ ਜਾਊ ਦੁੱਧ?
ਦੁੱਧ ਵੀਰ ਜੀ 20 ਕਿਲੋ ਮਹੀਂ ਭਰੂਗੀ ਆਰਾਮ ਨਾਲ।
ਠੀਕ ਹੈ, ਠੀਕ ਹੈ। ਲਓ ਜੀ, 20 ਲੀਟਰ ਜਿਹੜਾ ਦੁੱਧ ਭਰੂਗੀ। ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ, ਜੈਡ ਬਲੈਕ ਆ,
ਉੱਪਰੋਂ ਦੀ ਘੁਮਾ ਲਓ, ਉਧਰੋਂ ਦੀ।
ਪਿਓਰ ਮੋਹਰਾ ਨਸਲ ਦੀ ਝੋਟੀ ਆ ਗਈ ਆ ਤੇ ਐਨ ਸਿੰਗਲ ਹੱਡੀ ਤੇ ਪੰਡਾਂ ਪਾਈਆਂ ਵਾ ਥੱਲੇ ਕਰਮ ਵਾਲੀ ਨੇ ਤੇ ਥਣ ਥੁਣ ਜਿਹੜਾ ਐਨ ਨੋਕ ਵਾਲਾ ਲੱਗਾ ਪਿਆ ਵਾ ਕੱਲਾ ਕੱਲਾ। ਤੇ ਮੌਕੇ ਤੇ ਇਸ ਟਾਈਮ ਜਿਹੜਾ ਰੈਡੀ ਆ ਬਿਲਕੁਲ ਹੀ, 16 ਤੋਂ 17 ਲੀਟਰ ਦੁੱਧ ਤਿਆਰ ਆ। ਬਾਕੀ ਕੋਈ ਚੰਗੀ ਸਾਂਭ ਵਾਲਾ ਲੈ ਜਾਊਗਾ ਵੀਰ ਭਰਾ ਤੇ ਚਲੋ ਦੁੱਧ ਹੋ ਸਕਦਾ ਪਲੱਸ ਹੀ ਚਵਾ ਜੇ 20 ਤੋਂ ਵੀ। ਬਾਕੀ 20 ਦੀ ਬਾਈ ਦੀ ਫੁੱਲ ਗਰੰਟੀ ਆ ਕਿ 20 ਲੀਟਰ ਜਿਹੜਾ ਦੁੱਧ ਭਰੂਗੀ। ਤੇ ਬਾਈ ਉਧਰੋਂ ਮੰਗਾਈਆਂ ਫਿਰ?
ਵੀਰ ਜੀ ਹਰਿਆਣੇ ਦੀਆਂ ਮਈਆਂ ਦੋਵੇਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਦੋਵੇਂ ਹਰਿਆਣੇ ਦੀਆਂ ਝੋਟੀਆਂ ਦਿਖਾਵਾਂਗੇ ਤੇ ਚੈੱਕ ਕਰ ਸਕਦੇ ਤੁਸੀਂ ਥਣ ਥੁਣ ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਵਾ। ਐਨ ਕੱਲਾ ਕੱਲਾ ਥਣ ਨੋਕ ਵਾਲਾ ਲੱਗਾ ਪਿਆ ਵਾ। ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ?
ਮੁੱਲ ਵੀਰ ਜੀ ਭਾਵੇਂ ਡੇਢ ਡੇਢ ਨੇ ਆਪਾਂ ਕਰਨਾ।
ਹਾਂਜੀ।
1.45 ਦੇ ਦਈਏ।
ਹੋਰ ਕਰ ਦਈਏ ਚਲੋ ਜਾਇਜ਼ ਜਿਹਾ ਹੀ।
ਕਰਾ ਲਓ ਛੋੜ ਆਪਦੀ ਮਰਜ਼ੀ ਦੀ।
ਪੰਜ ਛੱਡ ਦਈਏ ਕੁਤਲਾ।
ਹਾਂ, 40 ਦੀ ਵੀਰ ਜੀ ਮਹੀਂ ਦੇ ਦਾਂਗੇ। ਵੀਰ ਭਰਾ ਫੋਨ ਲਾਵੇ, ਕੋਈ ਛੋੜ ਛਾੜ ਕਰ ਦਾਂਗੇ ਮੌਕੇ ਤੇ।
ਇਹ ਕਰਨ। ਅੱਛਾ, ਠੀਕ ਹੈ। ਲਓ ਜੀ, ਮੌਕੇ ਤੇ ਵੀਰ ਕਹਿੰਦਾ ਕਿ ਹੋਰ ਵੀ ਮਾਨਤਾਨ ਜਿਹੜਾ।
ਹਾਂਜੀ। ਬਾਕੀ ਮੈਂ ਇਹਦਾ ਕੱਦ ਕੁੱਦ ਵੇਖ ਲਓ ਕਿੱਥੇ ਜਾਂਦੀ ਹੈ।
ਬਿਲਕੁਲ ਬਿਲਕੁਲ ਜੀ, ਵੱਡੇ ਕੱਦ ਕਾਠ ਵਾਲੀ ਆ ਤੇ ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਹਾਂਜੀ।
ਇਸ ਟਾਈਮ 16 ਤੋਂ 17 ਲੀਟਰ ਜਿਹੜਾ ਦੁੱਧ ਤਿਆਰ ਆ ਤੇ ਬਾਕੀ 20 ਲੀਟਰ ਜਿਹੜਾ ਦੁੱਧ ਭਰੀ ਜਾਊਗੀ ਕਰਮ ਵਾਲੀ।
ਚੰਗੇ ਦੁੱਧ ਵਾਲੀ। ਹਾਂਜੀ।
ਕੱਦ ਕਾਠ ਜਿਹੜਾ ਬੜਾ ਜ਼ਿਆਦਾ ਚੰਗਾ ਆ ਗਿਆ ਵਾ ਤੇ ਪਿੱਛੇ ਇਹਦੇ ਮੇਲ ਕਾਫ ਜੇ ਬਿਲਕੁਲ ਹੀ ਤਾਜ਼ਾ ਬੱਚਾ ਵਾ। ਤੇ ਆ ਚੈੱਕ ਕਰ ਸਕਦੇ ਤੁਸੀਂ, ਇਹ ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ। ਬਾਈ, ਦੂਜੇ ਨੰਬਰ ਤੇ ਕਿਵੇਂ ਆ ਗਈ ਝੋਟੀ?
ਦੂਜੇ ਨੰਬਰ ਤੇ ਵੀਰ ਜੀ ਦੂਜਾ ਸੂਆ ਸੂਈ ਹੈ ਝੋਟੀ।
ਅੱਛਾ ਜੀ।
ਤੀਸਰੇ ਦਿਨ ਦੀ ਅੱਜ ਸੂਈ ਜੇ।
ਠੀਕ ਆ।
14 13 14 ਕਿਲੋ ਕੋਈ ਦੁੱਧ ਲਾ ਲੇ, ਕੋਈ ਬੋਲਾ ਲਾ ਲੇ ਮਹੀਂ ਥੱਲੇ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਬੌਲਾ ਹੀ ਅਜੇ 13 ਤੋਂ 14 ਲੀਟਰ ਸਟਾਰਟ ਆ, ਤੀਜੇ ਡੰਗ ਦੀ ਸੂਈ ਅਜੇ।
ਵੇਖੋ ਵੀਰ ਜੀ ਮੈਂ ਸਫਾਈਆਂ ਹੀ ਥੱਲੇ।
ਲਓ ਜੀ, ਚੱਡਾ ਚੁੱਡਾ ਜਿਹੜਾ ਇਹਦਾ ਵੀ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ। ਇਹਦੇ ਪਿੱਛੇ ਜਵਾਕ?
ਇਹਦੇ ਵਿੱਚ ਮਗਰ ਕੱਟਾ ਜੇ।
ਠੀਕ ਹੈ। ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਵੀ ਬਿਲਕੁਲ ਜਿਹੜੀ ਤਾਜ਼ੀ ਸੂਈ ਆ। ਖੋਲ ਦਿਓ ਵੀਰ ਜੀ ਇਹਨੂੰ ਵੀ। ਇਹ ਕਿੰਨਾ ਭਰੀ ਜਾਊ ਦੁੱਧ?
ਦੁੱਧ ਵਿੱਚ 16-17 ਕਿਲੋ ਝੋਟੀ ਚਵਾਊਗੀ।
ਠੀਕ ਹੈ, ਠੀਕ ਹੈ। ਲਓ ਜੀ, 16-17 ਲੀਟਰ ਜਿਹੜਾ ਇਹ ਵੀ ਦੁੱਧ ਭਰੂਗੀ, ਚੰਗੇ ਰਿਕਾਰਡ ਵਾਲੀਆਂ ਤੇ ਦੋਵੇਂ ਜਿਹੜੀਆਂ ਹਰਿਆਣੇ ਦੀਆਂ ਵਾ।
ਵੱਧ ਵੀ ਵੀਰ ਜੀ ਚਵਾ ਸਕਦੀ ਅਗਲੇ ਵੀਰ ਭਰਾ ਦੀ ਸੇਵਾ ਦੀ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਜ਼ੈਡ ਬਲੈਕ ਆ ਗਈ ਇਹ ਵੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਥਣ ਵੀ, ਤੇ ਮਿਲਕ ਵੈਨ ਦੋਵਾਂ ਸਾਈਡਾਂ ਤੋਂ ਦਿਖਾਉਂਦੇ, ਬਹੁਤ ਹੀ ਚੰਗੀ ਲੱਗੀ ਆ। ਲਓ ਜੀ, ਲਾਗੇ ਤੋਂ ਫਿਰ ਚੈੱਕ ਕਰਾਉਂਦੇ ਤੁਹਾਨੂੰ। ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ ਕਰਮ ਵਾਲੀ ਨੂੰ। ਐਨ ਕੱਲਾ ਕੱਲਾ ਥਣ ਲੱਗਾ ਪਿਆ ਚੌਵਾਂ ਨੁੱਕਰਾਂ ਤੇ ਹੀ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਆ। ਇਹ ਜਿਹੜੀ ਦੁੱਧ 16 ਤੋਂ 17 ਲੀਟਰ ਬਾਈ ਕਹਿੰਦਾ ਕਿ।
ਵੱਧ ਵੀ ਵੀਰ ਜੀ ਚਵਾ ਸਕਦੀ, ਬਾਕੀ ਆਪਦੀ ਸਾਂਭ ਦਾ ਦੁੱਧ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਘਰੋਂ ਕੋਈ 14 ਲੀਟਰ ਮਿਣ ਕੇ ਲੈ ਜੇ ਹਨਾ?
14 ਕਿਲੋ ਮਿਣ ਕੇ ਖੜੇ, ਕੋ ਬੌਲਾ ਲਾ ਲੇ, ਦੁੱਧ ਲਾ ਲੇ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਵੀਰ ਦੇ ਘਰੋਂ ਕੋਈ 13 ਤੋਂ 14 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਰੈਡੀ ਆ, ਤੇ ਚਾਹੇ ਕੋਈ ਚਾਰ ਡੰਗ ਚਵਾਈ ਕਰ ਲੇ। ਤੇ ਇਹਦਾ ਬਾਈ ਜੀ ਮੁੱਲ
ਇਹਦਾ ਕਰ ਲਈਏ ਸੇਮ ਹੀ।
1.40 ਇਹਦਾ ਵੀ ਨਹੀਂ, ਇਹਦਾ ਜਾਇਜ਼ ਜਿਹਾ ਕਰੀਏ।
ਇਹਦਾ ਕਰ 1.30 ਦੀ ਵੀਰ ਜੀ ਦੇ ਦਾਂਗੇ।
30 ਦੀ?
ਹਾਂਜੀ।
ਚਲ 5 ਇਹ 'ਚੋਂ ਵੀ ਛੱਡ ਦਈਏ, 1.25 ਦੀ।
ਦੇ ਦਾਂਗੇ ਵੀਰ ਜੀ। ਹਾਂ, ਕੋਈ ਬਾਕੀ ਵੀਰ ਭਰਾ ਫੋਨ ਲਾਵੇ, ਮਾਣ ਤਾਣ ਛੋਟ ਛਾੜ ਕਰ ਦਾਂਗੇ ਮੌਕੇ ਤੇ।
ਠੀਕ ਹੈ, ਠੀਕ ਹੈ। ਲਓ ਜੀ, ਖੁੱਲਾ ਮਾਨਤਾਨ ਬਾਈ ਕਹਿੰਦਾ ਕਿ ਕਰਾਂਗੇ।
ਹਾਂਜੀ। ਕਰ ਦਾਂਗੇ, ਕਰ ਦਾਂਗੇ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ।
ਬਾਕੀ ਝੋਟੀ ਵੇਖ ਲਓ।
ਝੋਟੀਆਂ ਜਿਹੜੀਆਂ ਦੋਵੇਂ ਚੰਗੀਆਂ ਵਾ, ਚੱਡਾ ਚੁੱਡਾ ਓਨਾ ਹੀ ਅੱਗੇ ਨੂੰ ਤੇ ਓਨਾ ਹੀ ਪਿੱਛੇ ਨੂੰ ਬਣਿਆ ਪਿਆ ਵਾ।
ਹਾਂਜੀ।
ਬਿਲਕੁਲ ਹੀ ਜਿਹੜੇ ਮਿਲਕ ਦੇ ਹਿਸਾਬ ਨਾਲ ਰੇਟ ਜਿਹੜਾ ਜਾਇਜ਼ ਕੀਤਾ ਵਾ ਵੀਰ ਨੇ। ਤੇ ਬਾਕੀ ਦੋਵੇਂ ਜਿਹੜੀਆਂ ਝੋਟੀਆਂ ਐਨ ਸਾਫ਼ ਆ। ਤੇ ਕਹਿਣਾ ਬਾਈ ਜੀ ਹੋਰ ਕੁਝ?
ਕਹਿਣਾ ਵੀਰ ਜੀ ਬਸ ਇਹੋ ਸੂਈਆਂ ਸਵਾਈਆਂ ਆਪਦੀ ਚਵਾਈ ਕਰਕੇ ਵੇਖ ਨਿਰਖ ਪਰਖ ਕੇ ਖੜੋ ਵੀਰ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਹੈ ਭਾਵੇਂ ਛੋਟੀ ਉਮਰ ਦਾ, ਬਾਕੀ ਤਜਰਬਾ ਵੀਰ ਨੂੰ ਬਹੁਤ ਹੀ ਜ਼ਿਆਦਾ ਵਾ, ਤੇ ਚਲੋ ਤਰੱਕੀ ਕਰੂਗਾ ਆਉਣ ਵਾਲੇ ਟਾਈਮ ਦੇ ਵਿੱਚ।
ਸੂਈਆਂ ਵੀਰ ਜੀ ਬਿਲਕੁਲ ਤਾਜ਼ੀਆਂ ਝੋਟੀਆਂ।
ਠੀਕ ਹੈ, ਠੀਕ ਹੈ ਜੀ। ਆਹ ਚੈੱਕ ਕਰ ਸਕਦੇ ਜੀ। ਬਾਕੀ ਐਨ ਤੂੜੀ ਪਾਈ ਆ ਵੀਰ ਨੇ, ਕੋਈ ਚੰਗੀ ਚਲੋ ਸਾਂਭ ਵਾਲਾ ਲੈ ਜੂ ਵੰਡ ਵੁੰਡ ਵਾਲਾ ਵੀਰ, ਤੇ ਦੁੱਧ ਜਿਹੜਾ ਬਹੁਤ ਹੀ ਚੰਗਾ ਕੱਢੀ ਜਾਊਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਜਿਹੜੇ ਕੋਈ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।